ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਜੀ ਅੱਜ ਵੱਡੀ ਲੀਡ ਨਾਲ ਹਲਕਾ ਹੁਸ਼ਿਆਰਪੁਰ ਤੋਂ ਜੇਤੂ ਕਰਾਰ। ਬਹੁਤ ਵੱਡੀ ਲੀਡ ਦੇ ਨਾਲ ਰਾਜਕੁਮਾਰ ਜੀ ਜਿੱਤੇ ਨੇ, ਕੀ ਕਹਿਣਾ ਚਾਹੋਗੇ?
ਹੁਸ਼ਿਆਰਪੁਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਪੱਖ 'ਚ, ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਦੇ ਪੱਖ ਦੇ ਵਿੱਚ ਫੈਸਲਾ ਦੇ ਕੇ ਅੱਜ ਪਾਰਲੀਮੈਂਟ 'ਚ ਭੇਜ ਕੇ ਇੱਕ ਜਿਹੜੇ ਸਥਾਨੀ ਸਾਡੇ ਬਹੁਤ ਸਾਰੇ ਮੁੱਦੇ ਜ਼ਿਲ੍ਹੇ ਦੇ, ਉਹਨਾਂ ਨੂੰ ਪਾਰਲੀਮੈਂਟ 'ਚ ਪਹੁੰਚਾਇਆ, ਮੈਂ ਕਹਿ ਸਕਦਾ।
ਕੀ ਸੰਦੇਸ਼ ਦੇਣਾ ਚਾਹੋਗੇ ਇਸ ਮੌਕੇ ਤੇ ਆਮ ਜਨਤਾ ਨੂੰ?
ਇਸ ਸੰਦੇਸ਼ ਦੇਣਾ ਚਾਹੁੰਦਾ, ਸਾਰੇ ਵਲੰਟੀਅਰਸ ਦਾ ਧੰਨਵਾਦ ਕਰਨਾ ਚਾਹੁੰਦਾ, ਪੂਰੇ ਜ਼ਿਲ੍ਹੇ ਦੇ, ਪੂਰੇ ਹੁਸ਼ਿਆਰਪੁਰ ਦੇ, ਪੂਰੇ ਪੰਜਾਬ ਦੇ। ਔਰ ਇਹਦੇ ਵਿੱਚ ਮਿਹਨਤ ਜਿਹੜੀ ਹੈ, ਮੈਂ ਕਹਿ ਸਕਦਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ ਇੱਥੇ ਵਿਜ਼ਿਟ ਕੀਤਾ। ਸਾਰੀਆਂ ਚੀਜ਼ਾਂ ਨਾਲ ਰਲ ਮਿਲ ਕੇ ਜਿਹੜਾ ਪ੍ਰਭਾਵ ਪਿਆ, ਜਿਹੜਾ ਬਹੁਤ ਵਾਧਾ ਅੱਜ ਵੱਡੀ ਲੀਡ ਜਿੱਤ ਹੋਈ ਹੈ।
ਸਰ, ਜਿਵੇਂ ਕਹਿ ਰਹੇ ਸੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾਊਗੀ, ਜਿੱਥੇ ਕਿ ਤਿੰਨ ਸੀਟਾਂ ਹੀ ਜਿਹੜੀਆਂ ਉਹ ਅੱਗੇ ਜਾ ਰਹੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਇੱਥੇ ਪਾਰਟੀ ਸਮੀਖਿਆ ਕਰੇਗੀ। ਹੋ ਸਕਦਾ ਕੁਝ ਪਾਰਟੀ ਨੇ ਤਾਂ ਬਹੁਤ ਕੰਮ ਕੀਤੇ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤਰਤਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ, ਛੇ ਸੌ ਯੂਨਿਟ ਮਾਫ, ਆਮ ਆਦਮੀ ਕਲੀਨਿਕ, ਸਾਰੀਆਂ ਚੀਜ਼ਾਂ ਪੰਜਾਬ ਦੀ ਪਬਲਿਕ ਨੇ ਔਰ ਪਬਲਿਕ ਉਹਨਾਂ ਦੇ ਉੱਤੇ ਅੱਛਾ ਐਪਰੀਸ਼ੀਏਸ਼ਨ ਵੀ ਕਰ ਰਹੀ ਹੈ। ਬਟ ਹੋ ਸਕਦਾ ਕੋਈ ਸਥਾਨੀ ਮੁੱਦੇ ਸਾਨੂੰ ਜਿਹੜਾ ਹੈਗਾ ਉਹ ਸਾਡੇ ਆੜੇ ਆਏ।
Thank you sir.
ਕੀ ਕਹਿਣਾ ਚਾਹੁੰਦੇ ਹੋ ਜੀ ਪਹਿਲਾਂ ਤਾਂ ਆਪਣੇ ਤੋਂ? ਕੀ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਜ਼ਰ ਕਰੇ। ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅੱਜ ਆਮ ਆਦਮੀ ਪਾਰਟੀ ਨੂੰ ਸਾਡੇ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਬਹੁਤ ਵੱਡੀ ਜਿੱਤ ਮਿਲੀ ਹੈ, ਜਿੱਤ ਦੀ ਬਖਸ਼ਿਸ਼ ਹੋਈ ਹੈ। ਮੈਂ ਸ਼ੁਕਰਾਨਾ ਕਰਦਾ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਵਾਹਿਗੁਰੂ ਦਾ ਔਰ ਮੈਂ ਧੰਨਵਾਦੀ ਹਾਂ ਸਾਡੇ ਅ, ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅ, ਦਾਸ ਨੂੰ ਇਹ ਜਿਹੜਾ ਇਲੈਕਸ਼ਨ ਹੈ ਉਹ ਅ, ਲੜਨ ਦਾ ਮੌਕਾ ਮਿਲਿਆ। ਔਰ ਮੈਂ ਧੰਨਵਾਦੀ ਹਾਂ ਆਪਣੇ ਸਾਰੇ ਸਾਥੀਆਂ ਦਾ, ਸਾਰੀ ਤਮਾਮ ਟੀਮ ਦਾ, ਸਾਡੇ ਅ, ਸੰਦੀਪ ਪਾਠਕ ਜੀ ਜਨਰਲ ਸੈਕਟਰੀ ਇੰਚਾਰਜ ਆਰਗੇਨਾਈਜੇਸ਼ਨ ਸੰਗਠਨ ਦੇ ਇੰਚਾਰਜ ਨੇ, ਔਰ ਸਾਡੇ ਸੀਐਮ ਸਾਹਿਬ ਦੀ ਸਮੁੱਚੀ ਟੀਮ, ਰਾਜਵੀਰ ਜੀ ਔਰ ਸਾਡੇ ਨਵਜੋਤ ਜੀ ਚੌਹਾਨ ਸਾਹਿਬ ਤੇ ਸਾਡੇ ਜਿੰਨੇ ਵੀ ਸਾਡੇ ਕੰਸਰਨ, ਸਾਡੇ ਕੈਬਨਿਟ ਮਿਨਿਸਟਰ ਸਾਹਿਬ ਜਿੰਪਾ ਜੀ, ਸਾਡੇ ਐਮਐਲਏ ਸਾਹਿਬਾਨ, ਅ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਾਡੇ ਡਿਸਟ੍ਰਿਕਟ ਇੰਚਾਰਜਸ, ਉਹਨਾਂ ਦੇ ਬਲਾਕ ਪ੍ਰਧਾਨ, ਵਲੰਟੀਅਰਸ ਔਰ ਸਾਡੇ ਜਿੰਨੇ ਵੀ ਸਾਡੇ ਵੋਟਰਸ, ਸਪੋਰਟਰਸ, ਸਾਡੇ ਸੈਕਟਰੀ ਇੰਚਾਰਜ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅ, ਇੰਨੀ ਤਪਸ਼ ਦੇ ਵਿੱਚ, ਜਿਨ੍ਹਾਂ ਨੇ ਬੇਹੱਦ ਗਰਮੀ ਦੇ ਵਿੱਚ ਚੋਣ ਪ੍ਰਚਾਰ ਕੀਤਾ।
ਤੂੰ ਨਹੀਂ ਕਰੀ ਜਾਂਦੇ ਨਾ।
ਔਰ ਮੈਂ ਮਹਿਲਾ ਵਿੰਗ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ। ਸੋ ਅ, ਇਸ ਖੁਸ਼ੀ ਦੇ ਲਈ, ਇਹ ਖੁਸ਼ੀ ਮੈਂ ਆਪਣੇ ਜਿੰਨੇ ਵੀ ਸਾਡੇ ਵਲੰਟੀਅਰਸ ਆ, ਮੈਂ ਉਹਨਾਂ ਨੂੰ ਇਹ ਸਮਰਪਿਤ ਕਰਨੀ ਚਾਹੁੰਦਾ, ਇਹ ਮੈਂ ਉਹਨਾਂ ਨੂੰ ਇਹਦਾ ਜਿਹੜਾ ਸਿਹਰਾ ਹੈ ਮੈਂ ਉਹਨਾਂ ਨੂੰ ਦੇਣਾ ਚਾਹੁੰਦਾ।
ਡਾਕਟਰ ਸਾਹਿਬ, ਵਿਜ਼ਨ ਕੀ ਹੋਏਗਾ ਤੁਹਾਡਾ ਇਲਾਕੇ ਦੇ ਲਈ?
ਅ, ਬਿਲਕੁਲ ਜੀ, ਕਿਉਂਕਿ ਹੁਣ ਐਮਪੀ ਹੁਸ਼ਿਆਰਪੁਰ ਨੇ ਬਣਾਇਆ ਹੈ ਤੇ ਮੇਰੀ ਸਭ ਤੋਂ ਵੱਡੀ ਸੋਚ ਇਹ ਸੀ ਵੀ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਅ, ਰੇਲ ਟਰੈਕ ਉਹਦਾ ਕਿ- ਜਿਹੜਾ ਕਨੈਕਸ਼ਨ, ਕਿਉਂਕਿ ਇੱਕ ਬਲਾਈਂਡ ਬਲਾਈਂਡ ਐਂਡਿੰਗ ਆ, ਉੱਥੇ ਖਤਮ ਹੋ ਜਾਂਦਾ। ਉਹਨੂੰ ਮੇਰੀ ਸੋਚ ਹੈ ਕਿ ਅ, ਟਾਂਡਾ ਤੋਂ ਲੈ ਕੇ, ਟਾਂਡਾ ਤੋਂ ਸੈਲਾ ਵਾਇਆ ਹੁਸ਼ਿਆਰਪੁਰ, ਉਸ ਲਿੰਕ ਨੂੰ ਕਨੈਕਟ ਕਰਨਾ ਤਾਂ ਕਿ ਸਾਡਾ ਜਿਹੜਾ ਬਿਜ਼ਨਸ ਵੀ ਵਧੇ, ਤਾਂ ਕਿ ਸਾਡੀ ਜਿਹੜੀ ਰੇਲ, ਜਿਹੜੀ ਸਾਡੀ ਰੋਡ ਟ੍ਰੈਫਿਕ ਆ ਉਹ ਵੀ ਘਟੇ। ਔਰ ਦੂਸਰਾ ਮੇਰਾ ਵਿਜ਼ਨ ਹੋਏਗਾ ਸਭ ਤੋਂ ਵੱਡਾ ਕਿ ਅ, ਜਿਹੜੇ ਸਿਹਤ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਇੱਕ ਅੱਛੇ ਪੱਧਰ ਤੇ ਲੈ ਕੇ ਜਾਣਾ, ਕਿਉਂਕਿ ਅ, ਸਾਡੇ ਇੱਥੇ ਵੱਡੇ ਹਸਪੀਟਲ, ਟਰਸ਼ਰੀ ਹੈਲਥ ਕੇਅਰ ਜਿਹੜੀ ਹੈ ਉਹ ਬਹੁਤ ਲੈਕਿੰਗ ਹੈ। So medical college and hospital ਬਣਾਉਣਾ, ਕੈਂਸਰ ਹਸਪੀਟਲ ਬਣਾਉਣਾ, ਪੀਜੀ ਵਰਗੀਆਂ ਸੁਵਿਧਾਵਾਂ ਉਪਲਬਧ ਕਰਾਉਣਾ ਤਾਂ ਕਿ ਸਾਡੇ ਅ, ਜਿਹੜੇ ਸ- ਹੁਸ਼ਿਆਰਪੁਰ ਦੇ ਲੋਕ ਨੇ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਔਰ ਤੀਸਰਾ ਜੋ ਇੰਡਸਟਰੀ ਜਿਹੜੀ ਹੈ, ਇੰਡਸਟਰੀ ਨੂੰ ਲੈ ਕੇ ਆਉਣਾ, ਔਰ ਇੰਡਸਟਰੀ ਖਾਸ ਤੌਰ ਤੇ ਅ, ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਔਰ ਹਿਮਾਚਲ ਦੀ ਤਰਜ਼ ਤੇ ਕੰਢੀ ਏਰੀਆ ਨੂੰ ਇੱਕ ਅ, ਜਿਹੜਾ ਪਹਾੜੀ ਅ, ਖੇਤਰ ਦਾ ਦਰਜਾ ਦਿਵਾਉਣਾ ਤਾਂ ਕਿ ਇੰਡਸਟਰੀ ਜਿਹੜੀ ਹੈ ਉਹ ਵੱਧ ਤੋਂ ਵੱਧ ਆ ਸਕੇ, ਇੰਡਸਟਰੀਆਂ ਨੂੰ ਵੱਧ ਤੋਂ ਵੱਧ ਜਿਹੜੇ ਪੈਕੇਜਸ ਦਿਵਾਉਣਾ, ਇਹ ਦੂਸਰਾ ਮੇਰਾ ਮਿਸ਼ਨ ਰਹੇਗਾ। ਔਰ ਤੀਸਰਾ ਟੂਰਿਜ਼ਮ ਡਿਵੈਲਪ ਕਰਨਾ ਔਰ ਸਾਡੇ ਐਜੂਕੇਸ਼ਨ ਨੂੰ ਬਿਹਤਰ ਕਰਨਾ, ਹੋਰ ਬਿਹਤਰ ਕਰਨਾ, ਯੂਨੀਵਰਸਿਟੀਜ਼ ਲੈ ਕੇ ਆਉਣਾ, ਟੈਕਨੀਕਲ ਯੂਨੀਵਰਸਿਟੀਜ਼ ਲੈ ਕੇ ਆਉਣਾ ਤਾਂ ਕਿ ਬਿਹਤਰ ਬਿਹਤਰ ਟੈਕਨੀਕਲ ਐਜੂਕੇਸ਼ਨ ਦਿੱਤੀ ਜਾ ਸਕੇ, ਟੈਕਨੀਕਲ ਐਜੂਕੇਸ਼ਨ ਵੀ ਇੰਡਸਟਰੀ ਓਰੀਐਂਟਡ ਦਿੱਤੀ ਜਾ ਸਕੇ ਤਾਂ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ।
ਸਰ, ਜਿਹੜਾ ਮੈਡੀਕਲ ਕਾਲਜ ਇੱਥੇ ਬਹੁਤ ਸਾਰੇ ਲੀਡਰਾਂ ਨੇ ਉਦਘਾਟਨ, ਚਾਹੇ ਸੈਂਟਰ ਦੇ ਚਾਹੇ ਪੰਜਾਬ ਸਰਕਾਰ ਦੇ ਆ, ਬਹੁਤ ਸਾਰੇ ਉਦਘਾਟਨ ਕੀਤੇ, ਪਰ ਉਹ ਹਜੇ ਤੱਕ ਧੁਰ ਚੜ੍ਹਿਆ ਨਹੀਂ ਉਹ ਜੋ।
ਦੇਖੋ ਜੀ, ਮੈਂ ਤਾਂ ਇਹੀ ਪ੍ਰੇ ਕਰਦਾ, ਮੇਰੇ ਨਾਲ ਕੈਬਨਿਟ ਮੰਤਰੀ ਸਾਹਿਬ ਵੀ ਆ, ਸਰਕਾਰ ਵੀ ਮੇਰੇ ਨਾਲ ਆ, ਪੰਜਾਬ ਸਾਡੀ ਸਰਕਾਰ ਹੈ ਤੇ ਉੱਪਰ ਵੀ ਸਾਡੀ ਸਰਕਾਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਬਣੇਗੀ ਤੇ ਆਪਾਂ ਹਸਪੀਟਲ ਬਣਾਵਾਂਗੇ ਵੀ ਚਲਾਵਾਂਗੇ ਵੀ, ਜਨਤਾ ਨੂੰ ਸਮਰਪਿਤ ਕਰਾਂਗੇ ਤਾਂ ਕਿ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਔਰ ਪਿਛਲੇ ਜਿੰਨੇ ਵੀ ਜੋ ਪਿਛਲੀਆਂ ਇੱਕ ਐਮਪੀ ਦੇ ਖਿਲਾਫ ਲੋਕਾਂ ਦੀਆਂ ਧਾਰਨਾਵਾਂ, ਮੈਂਬਰ ਪਾਰਲੀਮੈਂਟ ਦੇ ਖਿਲਾਫ, ਉਹਨਾਂ ਧਾਰਨਾਵਾਂ ਤੇ ਵਿਰਾਮ ਲਗਾਉਣਾ ਵੀ ਮੇਰਾ ਸਭ ਤੋਂ ਵੱਡਾ ਮਿਸ਼ਨ ਰਹੇਗਾ।
ਇੱਕ ਸਰ, ਹੁਸ਼ਿਆਰਪੁਰ ਜਲੰਧਰ ਫੋਰ ਲੇਨ ਲਟਕਾ ਪਿਆ ਬਾਹਠ ਸਾਲ ਤੋਂ, ਵੀ ਸਰ ਉਸ ਤੇ।
हाँ हजारी जी, वो बहुत बड़ा, आपने बिल्कुल सही पूछा है, वो बहुत बड़ा इशू है, उसको भी टेकअप करेंगे। और इसके अलावा फोर लेन मार्ग जो है गढ़शंकर से लेके टांडा और दसूहा, वहाँ भी चार फोर लेन मार्ग बनाएंगे ताकि इंडस्ट्री ज़्यादा से ज़्यादा आ सके और traffic control. Thank you.
Thank you.